ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਸੂਟ ਕਟਿੰਗ ਕਰਕੇ ਦਿਖਾਵਾਂਗੇ। ਇਹ ਪਸ਼ਮੀਨੇ ਦਾ ਸੂਟ ਹੈ, ਕਸ਼ਮੀਰੀ ਟਾਈਪ, ਤੇ ਇਹ ਇਹ ਐਜ it ਹੀ ਬਣੇਗਾ ਜਿੱਦਾਂ ਇਹ ਹੈ, ਪਰ ਆਪਾਂ ਸਲਵਾਰ ਬਣਾਉਣੀ ਹੈ, ਪਲਾਜ਼ੋ ਨਹੀਂ ਬਣਾਉਣਾ। ਇਹਦਾ ਕਲਰ ਮਹਿੰਦੀ ਹੈ। ਇਹਦੇ ਅਲੱਗ-ਅਲੱਗ ਪਾਰਟ ਬਣੇ ਹੁੰਦੇ ਨੇ, ਉਹ ਆਪਾਂ ਕਟਿੰਗ ਕਰਕੇ ਰੱਖ ਲਏ ਸੀਗੇ। ਸ਼ਾਲ ਦਾ ਅਲੱਗ ਹੁੰਦਾ, ਸਲਵਾਰ ਦਾ ਅਲੱਗ ਹੁੰਦਾ, ਕਮੀਜ਼ ਦਾ ਅਗਲਾ ਪਿਛਲਾ ਤੇ ਬਾਹਾਂ ਅਲੱਗ ਹੁੰਦੀਆਂ ਨੇ। ਇੱਥੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵਾਲਾ ਆਪਣਾ ਜਿਹੜਾ ਸ਼ਾਲ ਹੈ, ਵਿੱਚ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ, ਇਸ ਤਰ੍ਹਾਂ ਸਾਈਡਾਂ ਤੇ ਬਾਰਡਰ ਹੈ। ਇਹਨੂੰ ਆਪਾਂ ਅਲੱਗ ਕੱਟ ਲਿਆ। ਇਹ ਸਾਰੇ ਕੱਪੜੇ 'ਚ ਇਕੱਠਾ ਹੀ ਬਣਿਆ ਹੁੰਦਾ ਹੈਗਾ। ਇਹਨੂੰ ਆਪਾਂ ਅਲੱਗ ਕੱਟ ਲਿਆ ਹੈਗਾ। ਦੇਖੋ, ਇਸ ਤਰ੍ਹਾਂ ਬਣਿਆ ਹੋਇਆ ਹੈਗਾ, ਬਹੁਤ ਸੋਹਣਾ। ਇਹਨੂੰ ਆਪਾਂ ਅਲੱਗ ਕੱਟ ਲਿਆ। ਤੇ ਇਹ ਵਾਲਾ ਹੈਗਾ ਕਮੀਜ਼, ਅਗਲਾ ਤੇ ਪਿਛਲਾ ਜਿਹੜਾ ਪਾਸਾ ਹੁੰਦਾ ਉਹ ਵਾਲਾ ਬਣਿਆ ਹੋਇਆ। ਇਹ ਪੁੱਠਾ ਜੋੜਿਆ ਹੋਇਆ ਮੈਂ ਕਟਿੰਗ ਕਰਨ ਵਾਸਤੇ, ਤੇ ਸਿੱਧਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵਾਲਾ ਡਿਜ਼ਾਈਨ ਬਣਿਆ ਹੋਇਆ ਘੇਰੇ ਤੇ, ਇਹਦੀ ਚੌੜਾਈ ਥੋੜੀ ਘੱਟ ਹੁੰਦੀ ਹੈ। ਤੇ ਇਸ ਬਸ ਇਸ ਤਰ੍ਹਾਂ ਹੀ ਸਾਰੇ ਪੀਸ ਬਣੇ ਹੁੰਦੇ ਨੇ। ਇਸ ਆਪਾਂ ਜਿੰਨਾ ਮਰਜ਼ੀ ਇਹਦੇ ਚੋਂ ਘੇਰਾ ਰੱਖ ਸਕਦੇ ਆ। ਤੇ ਆਹ ਦੇਖੋ, ਇਸ ਤਰ੍ਹਾਂ ਗਲਾ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਕੱਪੜਾ ਹੈਗਾ। ਆਪਾਂ ਘਰੇ ਹੀ ਬੈਠੇ ਖਰੀਦਦਾਰੀ ਕਰ ਲਈ ਹੈ ਕਸ਼ਮੀਰੀ ਜਿਹੜੇ ਆਉਂਦੇ ਹੁੰਦੇ ਨੇ ਉਹਨਾਂ ਤੋਂ। ਤੇ ਬੈਕ ਸਾਈਡ ਤੇ ਆਪਣੇ ਹੈਗਾ ਸਿਰਫ ਆਹ ਵਾਲਾ ਬਾਰਡਰ। ਇਹ ਲੰਬਾਈ ਦੇ ਆਪਸ਼ਨ ਹੁੰਦੇ ਨੇ, ਤੁਸੀਂ ਇੱਥੋਂ ਮੋੜ, ਲੰਬਿਆ ਹੈ ਤਾਂ ਇੱਥੋਂ ਮੋੜ ਲਓ, ਇੱਥੋਂ ਮੋੜ ਲਓ, ਤੇ ਇੱਥੋਂ ਵੀ ਤੁਸੀਂ ਮੋੜ ਸਕਦੇ ਹੋ, ਇੱਥੋਂ ਵੀ ਮੋੜ ਸਕਦੇ ਹੋ। ਇਸ ਤਰ੍ਹਾਂ ਕਰਕੇ ਇਹ ਆਪਸ਼ਨ ਬਣੇ ਹੁੰਦੇ ਨੇ ਵੀ ਆਪਾਂ ਆਪਣੀ ਲੰਬਾਈ ਦੇ ਅਕੋਰਡਿੰਗ ਰੱਖਣਾ ਹੁੰਦਾ। ਇਹ ਕਮੀਜ਼ ਹੈ ਤੇ ਇਹਦੇ ਇੱਥੇ ਬਾਜੂ ਵੀ ਸੀਗੇ। ਹਾਂਜੀ, ਆਹ ਬਾਜੂ ਨੇ। ਇਹਦੇ ਬਾਜੂ ਦੀ ਕਢਾਈ ਵੀ ਆਪਾਂ ਸਿਲਾਈ ਸਿਲਾਈ ਹੈ ਜਿਹੜੀ, ਜੇ ਤਾਂ ਤੁਸੀਂ ਸਤਾਰਾਂ ਇੰਚ ਰੱਖਣਾ ਹੈਗਾ, ਇਹ ਸਾਰਾ ਨਾ ਡਬਲ ਫੋਲਡ ਕਰਕੇ ਦੋਨਾਂ ਪਾਸੇ ਬਾਰਡਰ ਸੀਗਾ, ਇਸ ਤਰ੍ਹਾਂ ਦੋਨਾਂ ਪਾਸੇ ਬਾਰਡਰ ਸੀ, ਮੈਂ ਇਸ ਤਰ੍ਹਾਂ ਰੱਖੀ ਹੈ। ਜੇ ਸਤਾਰਾਂ ਇੰਚ ਪੂਰੀ ਰੱਖਣੀ ਹੈ ਤਾਂ ਤੁਹਾਡੀ ਬਣ ਜੂਗੀ, ਤੇ ਨਹੀਂ ਤਾਂ ਤੁਸੀਂ ਜੋੜ ਪਾ ਕੇ ਜਿੰਨੀ ਮਰਜ਼ੀ ਲੰਬੀ ਕਰ ਸਕਦੇ ਹੋ। ਇਹਨਾਂ ਬਾਹਾਂ ਦੀ ਲੰਬਾਈ ਬਹੁਤ ਜ਼ਿਆਦਾ ਹੁੰਦੀ ਹੈ। ਇਹ ਆਪਾਂ ਡਬਲ ਫੋਲਡ ਆ ਦੇਖੋ ਕਰਿਆ ਹੋਇਆ ਹੈਗਾ। ਇਹਨਾਂ ਦੇ ਅਲੱਗ-ਅਲੱਗ ਪਾਰਟ ਨੇ। ਜੇ ਤੁਸੀਂ ਵੀ ਸਤਾਰਾਂ, ਸੋਲਾਂ ਸਤਾਰਾਂ ਇੰਚ ਬਣਾਉਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਅਗਰ ਨਹੀਂ ਬਣਾਉਣੀ ਤੁਸੀਂ ਤੇ ਇਹਦੇ ਵਿੱਚ ਜੋੜ ਵੀ ਇਹਦੇ ਵਿੱਚੋਂ ਹੀ ਪੈਣਗੇ। ਇਹਦੇ ਵਿੱਚ ਇਹ ਨਹੀਂ ਹੈਗਾ ਕਿਤੇ ਉਧਰੋਂ ਉਧਰੋਂ ਕੱਪੜਾ ਲੈ ਕੇ ਆਪਾਂ ਬਣਾ ਲੈਣਾ ਗਾ। ਇਹ ਬਸ ਇਸ ਤਰ੍ਹਾਂ ਹੀ ਇਹਦੇ ਇਸ ਤਰ੍ਹਾਂ ਜੋੜ ਪੈ ਜਾਊਗਾ। ਇਧਰਲੀ ਸਾਈਡ ਤੋਂ ਆਹ ਵਾਲਾ ਬਾਰਡਰ ਲੈ ਕੇ ਜੋੜ ਪੈ ਕੇ ਤੇ ਇਹ ਬਾਜੂ ਜਿਹੜੀ ਆਪਣੀ ਲੰਬੀ ਹੋ ਜਾਊਗੀ। ਇਹ ਬਾਜੂ ਦਾ ਕੱਪੜਾ ਹੁੰਦਾ, ਇਹਦੇ 'ਚ ਇਸ ਤਰ੍ਹਾਂ ਹੀ ਬਣਿਆ ਹੁੰਦਾ, ਤੇ ਸਲਵਾਰ ਦਾ ਹੁੰਦਾ, ਕਾਫੀ ਸਾਰਾ ਕੱਪੜਾ ਹੁੰਦਾ। ਅੱਜ ਆਪਾਂ ਇਹਦੀ ਕਟਿੰਗ ਦੱਸਾਂਗੇ। ਇਹ ਪਲਾਜ਼ੋ ਦਾ ਬਣਿਆ ਹੁੰਦਾ ਹੈਗਾ ਵੀ ਆਪਾਂ ਪਲਾਜ਼ੋ ਤਾਂ ਬਹੁਤ ਆਸਾਨੀ ਨਾਲ ਬਣ ਜਾਂਦਾ, ਇਹ ਤਾਂ ਇੰਨੇ ਕੱਪੜੇ 'ਚ ਹੀ ਬਣ ਜਾਂਦਾ, ਜਿੰਨੇ ਮਰਜ਼ੀ ਭਾਰੀ ਦਾ ਬਣਾ ਲਓ ਇਹ ਪਲਾਜ਼ੋ ਦੇ। ਇਹਦੇ ਸਲਵਾਰ ਦੇ ਦੋਨਾਂ ਪਾਸੇ ਬਾਰਡਰ, ਇਹ ਵੀ ਆਪਾਂ ਫੋਰ ਫੋਲਡ 'ਚ ਕਰਿਆ ਹੋਇਆ ਇਸ ਤਰ੍ਹਾਂ ਹੈ।
ਇਹਦੀ ਅੱਜ ਆਪਾਂ ਤੁਹਾਨੂੰ ਕਟਿੰਗ ਦੱਸਾਂਗੇ ਵੀ ਇਹਦੀ ਆਪਾਂ ਸਲਵਾਰ ਕਿਹੜੇ ਤਰੀਕੇ ਨਾਲ ਬਣਾ ਸਕਦੇ ਹਾਂ, ਵੀ ਆਪਣਾ ਬਾਰਡਰ ਵੀ ਜਿਹੜਾ ਇਹ ਜਾਇਆ ਨਾ ਜਾਵੇ ਤੇ ਸਲਵਾਰ ਵੀ ਜਿਹੜੀ ਆਪਣੀ ਸੋਹਣੇ ਘੇਰ ਦੀ ਬਣ ਜੇ, ਹਨਾ। ਇਹਦੇ ਦੋ ਤਿੰਨ ਤਰੀਕੇ ਨੇ, ਉਹ ਆਪਾਂ ਤੁਹਾਨੂੰ ਦੱਸ ਦਾਂਗੇ, ਜਿਵੇਂ ਵੀ ਬਣਾਉਣੀ ਹੋਈ ਆਪਾਂ ਬਣਾ ਸਕਦੇ ਹਾਂ। ਠੀਕ ਹੈ ਜੀ। ਇਹਦੀ ਲੰਬਾਈ ਬਹੁਤ ਹੁੰਦੀ ਹੈ ਸਾਰੇ ਕੱਪੜੇ ਦੀ, ਤੇ ਪਰ ਚੌੜਾਈ ਘੱਟ ਹੁੰਦੀ ਹੈ, ਕਿਉਂਕਿ ਇਹਦੇ ਅਲੱਗ-ਅਲੱਗ ਸਾਰੇ ਪੀਸ ਦਿੱਤੇ ਹੁੰਦੇ ਨੇ ਉਹਨਾਂ ਨੇ। ਜੇ ਆਪਾਂ ਬਾਂਹ 'ਚ ਜੋੜ ਪਾਉਣਾ ਤਾਂ ਵੀ ਇਸੇ ਬਾਂਹ ਦੇ ਵਿੱਚੋਂ ਪਾਉਣਾ, ਜੇ ਇਹ ਆਪਾਂ ਉਂਝ ਬਣਾਉਣੀ ਤਾਂ ਵੀ। ਸਲਵਾਰ 'ਚ ਵੀ ਆਪਾਂ ਜਿਹੜੀਆਂ ਕੁੰਦੀਆਂ ਕੱਢਣੀਆਂ ਤਾਂ ਵੀ ਇਸੇ 'ਚੋਂ ਕੱਢਣੀਆਂ ਨੇ, ਬੈਲਟ ਵੀ ਇਸੇ 'ਚੋਂ ਨਿਕਲਣੀ ਹੈ, ਹੋਰ ਕੋਈ ਕੱਪੜਾ ਫਾਲਤੂ ਨਹੀਂ ਹੁੰਦਾ। ਤੇ ਦੇਖੋ ਕਿੰਨਾ ਸੋਹਣਾ ਕਲਰ ਹੈ ਤੇ ਕਿੰਨਾ ਸੋਹਣਾ ਇਹਦਾ ਫਰੰਟ ਸਾਈਡ ਹੈ, ਹਨਾ। ਤੇ ਇਹਦੀ ਆਪਾਂ ਸਲਵਾਰ ਦੀ ਕਟਿੰਗ ਦੱਸਾਂਗੇ, ਫਿਰ ਆਪਾਂ ਕਮੀਜ਼ ਦੀ ਦੱਸਾਂਗੇ।
ਲਓ ਜੀ, ਇਹ ਸਲਵਾਰ ਆਪਾਂ ਕਟਿੰਗ ਕਰਨੀ ਹੈ ਬਾਰਡਰ ਵਾਲੀ, ਤੇ ਇਹ ਇਸ ਤਰ੍ਹਾਂ ਦੋਨਾਂ ਪੱਲਿਆਂ ਤੇ ਬਾਰਡਰ ਬਣਿਆ ਹੋਇਆ। ਆਹ ਆਪਣਾ ਸਿੱਧਾ ਪਾਸਾ ਹੈ, ਆਹ ਪੁੱਠਾ ਪਾਸਾ ਹੈ। ਇਹਨੂੰ ਆਪਾਂ ਇਸ ਤਰ੍ਹਾਂ ਜੋੜ ਕੇ ਜਿਹੜੇ ਨੇ ਦੋਨੇ ਬਾਰਡਰ ਮਿਲਾ ਲੈਣੇ ਨੇ। ਦੋਨੇ ਬਾਰਡਰ ਮਿਲਾ ਕੇ ਆਪਾਂ ਫੋਰ ਫੋਲਡ ਆ ਜਿਹੜਾ ਕਰ ਲੈਣਾ ਗਾ। ਇਸ ਤਰ੍ਹਾਂ ਚਾਰੇ ਤਹਿਆਂ ਨਾ ਇਸ ਤਰ੍ਹਾਂ ਮਿਲਾ ਕੇ ਇਸ ਤਰ੍ਹਾਂ ਰੱਖ ਲੈਣਾ ਗਾ। ਇਹ ਹੈਗਾ, ਇਹਨੂੰ ਚੰਗੀ ਤਰ੍ਹਾਂ ਜਿਹੜੇ ਨੇ ਬਿਲਕੁਲ ਪੱਲੇ ਮਿਲਾ ਲੈਣੇ ਨੇ। ਆਹ ਨਿਸ਼ਾਨੀਆਂ ਜਿਹੜੀਆਂ ਲਾਈਆਂ ਸੀ, ਇਹ ਇੱਦਾਂ ਨਾ ਪਲਾਜੋ ਤਾਂ ਇੱਦਾਂ ਹੀ ਬਣ ਸਕਦਾ ਉਹਦੇ ਤੇ, ਕਿਉਂਕਿ ਘੱਟ ਕੱਪੜਾ ਲੱਗਦਾ ਹੈਗਾ। ਇਹ ਆਪਾਂ ਬਣਾਉਣੀ ਹੈ ਸਲਵਾਰ ਇਸ ਤਰ੍ਹਾਂ। ਇਹਨੂੰ ਬਿਲਕੁਲ ਆਪਾਂ ਕਿਨਾਰੀ ਤੇ ਲਿਆਉਣਾ ਹੈਗਾ ਬਾਰਡਰ ਨੂੰ, ਇਸ ਲਈ ਆਪਾਂ ਜਿਹੜਾ ਅੱਧਾ ਅੱਧਾ ਇੰਚ ਹੈ ਜਿਹੜਾ ਉਹੀ ਨਿਸ਼ਾਨੀ ਲਵਾਂਗੇ। ਜਿਹੜਾ ਫਾਲਤੂ ਕੱਪੜਾ ਨਾ ਉਹ ਆਪਾਂ ਕੱਟ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇੰਨਾ ਇੰਨਾ ਕੀ ਰੱਖਾਂਗੇ, ਅੱਧਾ ਇੰਚ ਦਾ ਜਿਹੜਾ ਮਾਰਜਨ। ਹੁਣ ਆਪਾਂ ਮਿਣਤੀ ਕਰਾਂਗੇ ਜੀ ਆਪਣੀ ਸਲਵਾਰ ਦੀ। ਆਪਣੀ ਸਲਵਾਰ ਹੈਗੀ ਪੈਂਤੀ ਇੰਚ, ਤੇ ਪੰਜ ਇੰਚ ਬੈਲਟ ਦਾ ਕੱਢ ਕੇ ਆਪਾਂ ਲੈਣਾ ਤੀਹ, ਤੇ ਅੱਧਾ ਅੱਧਾ ਇੰਚ ਜਿਹੜਾ ਮਾਰਜਨ ਦਾ, ਅੱਧਾ ਇੰਚ ਇੱਧਰੋਂ ਲੈ ਲਿਆ, ਅੱਧਾ ਇੰਚ ਇੱਧਰੋਂ ਆਪਾਂ ਲੈਣਾ ਹੈਗਾ। ਤੇ ਜੇ ਇੱਥੋਂ ਇੱਥੋਂ ਆਪਾਂ ਅੱਧਾ ਇੰਚ ਇੱਥੋਂ ਹੀ ਲੈਣਾ ਹੈਗਾ, ਠੀਕ ਹੈ ਜੀ। ਇਹ ਆਪਾਂ ਸਾਢੇ ਤੀਹ ਰੱਖਣਾ ਹੈਗਾ। ਸਾਢੇ ਤੀਹ ਤੇ ਆਪਾਂ ਨਿਸ਼ਾਨੀ ਲਾ ਕੇ ਇੱਧਰੋਂ ਵੀ ਜਿਹੜੀ ਹੈਗੀ ਆਪਾਂ ਸਾਢੇ ਤੀਹ ਤੇ ਲਾ ਲੈਣੀ ਹੈ। ਆਪਾਂ ਸਲਵਾਰ ਬਣਾਉਣੀ ਹੈ, ਪਲਾਜੋ ਨਹੀਂ ਬਣਾਉਣਾ। ਇੱਧਰੋਂ ਵੀ ਆਪਾਂ ਜਿਹੜਾ ਸਾਢੇ ਤੀਹ ਤੇ ਲਾ ਲੈਣੀ ਹੈਗੀ ਇਸ ਤਰ੍ਹਾਂ। ਸਲਵਾਰ ਆਪਾਂ ਜਿਵੇਂ ਮਰਜ਼ੀ ਬਣਾ ਸਕਦੇ ਹਾਂ, ਵਧੀਆ ਬਣ ਜਾਂਦੀ ਹੈ ਆਪਣੀ। ਆਪਾਂ ਜਿਹੜੀ ਕਟਿੰਗ ਕਰ ਲਈ, ਇਹ ਆਪਣੇ ਪੱਲੇ ਹੋ ਗਏ। ਜੇ ਚਾਹੋ ਤਾਂ ਤੁਸੀਂ ਇਹਦੇ ਚੋਂ ਜਿਹੜੇ ਨੇ ਪੱਲਿਆਂ ਵਾਲੀ ਵੀ ਬਣਾ ਸਕਦੇ ਹੋ। ਇਹ ਆਪਾਂ ਬਣਾਵਾਂਗੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਕੁੰਦੀਆਂ ਉੱਚੀਆਂ ਹੁੰਦੀਆਂ ਨੇ। ਇੱਧਰੋਂ ਕੱਪੜਾ ਆਪਾਂ ਲਵਾਂਗੇ, ਇਸ ਤਰ੍ਹਾਂ ਆਪਾਂ ਜਿਹੜਾ ਰੱਖਾਂਗੇ, ਚਾਹੇ ਦੀ ਇੱਧਰ ਨੂੰ ਰੱਖ ਲਓ ਸਾਂਝਾ ਕੱਪੜਾ ਜਿਹੜਾ, ਚਾਹੇ ਇੱਧਰ ਨੂੰ ਰੱਖ ਲਓ, ਲਾ ਕੇ ਉੱਤੇ ਚੜਾ ਕੇ ਆਪਾਂ ਰੱਖਾਂਗੇ। ਪਹਿਲਾਂ ਆਪਾਂ ਇੱਥੋਂ ਮਿਣ ਲਈਏ ਵੀ ਆਪਾਂ ਇੱਥੋਂ ਜਿਹੜਾ ਪੌਂਚਾ ਖੁੱਲਾ ਰੱਖਣਾ ਕਿੰਨਾ ਰੱਖਣਾ ਉਹ ਆਪਾਂ ਆਪਣੀ ਮਰਜ਼ੀ ਹੈਗੀ। ਸੱਤ ਅੱਠ ਹੁਣ ਖੁੱਲੇ ਪੌਂਚਿਆਂ ਦਾ ਰਿਵਾਜ ਹੈ, ਤੁਸੀਂ ਜਿੰਨੇ ਮਰਜ਼ੀ ਰੱਖ ਸਕਦੇ ਹੋ। ਜੇ ਅੱਠ ਰੱਖਣੇ ਨੇ ਤੇ ਤੁਸੀਂ ਇੱਥੋਂ ਡੇਢ ਇੰਚ ਵੱਧ ਰੱਖ ਲੈਣਾ, ਸਾਢੇ ਨੌ ਤੇ ਇਸ ਤਰ੍ਹਾਂ। ਫਿਰ ਆਪਾਂ ਇੰਨੀ ਕੁੰਦੀ ਹੈ ਜਿਹੜੀ ਇਹਨੂੰ ਉੱਚੀ ਕਰ ਲੈਣਾ। ਮੈਂ ਕੈਮਰਾ ਸੈੱਟ ਕਰਕੇ ਵਿਖਾਉਣੀ ਹੈਗੀ ਆਪਾਂ ਕਿਵੇਂ ਕੱਟ ਦਿਆਂਗੇ, ਕਿਉਂਕਿ ਵਿੱਚ ਪੂਰਾ ਆਉਂਦਾ ਨਹੀਂ ਗਾ ਨਾ, ਇੱਧਰ ਕੱਪੜਾ ਲਮਕ ਜਾਂਦਾ ਹੈਗਾ। ਸਲਵਾਰ ਆਪਣੀ ਪੂਰੀ ਵਧੀਆ ਖੁੱਲੀ ਬਣ ਜੂਗੀ ਤੇ ਬੈਲਟ ਲਈ ਕੱਪੜਾ ਬਚ ਜੂਗਾ। ਆਪਾਂ ਅੱਗੇ ਲਿਆ ਕੇ ਕੱਪੜਾ ਫਿਰ ਦੱਸਦੇ ਹਾਂ ਤੁਹਾਨੂੰ। ਇਸ ਤਰ੍ਹਾਂ ਨਾ ਆਹ ਕੰਨੀਆਂ ਜਿਹੜੀਆਂ ਨੇ ਇਹ ਉੱਪਰ ਚੜਾ ਕੇ ਰੱਖ ਲੈਣੀਆਂ ਨੇ ਇਸ ਤਰ੍ਹਾਂ ਕੰਨੀਆਂ। ਇਹਦੀ ਕੰਨੀ ਥੋੜੀ ਚੌੜੀ ਹੁੰਦੀ ਹੈ, ਜਿੰਨੀ ਵੀ ਹੈਗੀ ਦੋਨੇ ਕੰਨੀਆਂ ਇੱਕ ਦੂਜੇ ਦੇ ਇਸ ਤਰ੍ਹਾਂ ਉੱਪਰ ਚੜਾ ਕੇ ਆਪਾਂ ਰੱਖ ਲੈਣੀਆਂ ਨੇ, ਬਿਲਕੁਲ ਬਰਾਬਰ ਕਰਕੇ ਇਸ ਤਰ੍ਹਾਂ। ਕਿੰਨੀ ਮਰਜ਼ੀ ਖੁੱਲੀ ਸਲਵਾਰ ਆਪਾਂ ਬਣਾ ਸਕਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨਾ ਇੱਧਰ ਨੂੰ ਨਿਸ਼ਾਨੀ ਲਾ ਕੇ ਇੱਥੋਂ ਆਪਾਂ ਆਸਣ ਦਾ ਰੱਖਾਂਗੇ। ਨੌ ਦਸ ਜਿੰਨਾ ਵੀ ਹੈ ਕਿਸੇ ਦਾ, ਆਪਾਂ ਦਸ ਰੱਖਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇੱਥੋਂ ਕਟਾਈ ਕਰਾਂਗੇ। ਇਹ ਇਹ ਉੱਚੀਆਂ ਕੁੰਦੀਆਂ ਹੋ ਜਾਣਗੀਆਂ ਤੇ ਵਿੱਚ ਆਪਾਂ ਦੇ ਕੇ ਇਸ ਤਰ੍ਹਾਂ ਨਾ ਬਹੁਤ ਸੋਹਣੀ ਆਪਣੀ ਜਿਹੜੀ ਸਲਵਾਰ ਬਣੂ। ਇਹ ਮਾਰਜਨ ਸਣੀ ਆਪਣਾ ਡੇਢ ਇੰਚ ਦਾ ਮਾਰਜਨ ਵੀ ਨਾਲ ਨਾਲ ਚੱਲੂਗਾ, ਠੀਕ ਹੈ ਜੀ। ਇਹ ਡੇਢ ਇੰਚ ਦਾ ਨਾ ਮਾਰਜਨ ਵੀ ਜਿਹੜਾ ਆਪਣਾ ਨਾਲ ਨਾਲ ਹੈ, ਆਪਾਂ ਵਿੱਚ ਹੀ ਰੱਖਿਆ ਹੋਇਆ। ਆਹ ਵਾਲੀ ਜਿਹੜੀ ਹੈ ਇਹ ਆਪਣੀ ਸਿਲਾਈ ਆਊਗੀ ਇਸ ਤਰ੍ਹਾਂ, ਇਸ ਤਰ੍ਹਾਂ ਹੋ ਜਾਂਦਾ ਹੈਗਾ। ਇੰਨਾ ਆਪਾਂ ਕੱਪੜਾ ਵੱਧ ਲੈਣਾ ਹੈਗਾ ਤੇ ਆਪਣੀ ਬਹੁਤ ਸੋਹਣੀ ਖੁੱਲੀ ਵਧੀਆ ਵਲ ਪੈਣਗੇ ਸਲਵਾਰ ਨੂੰ। ਆਹ ਉੱਪਰਲੇ ਹਿੱਸੇ ਚੋਂ ਇੱਥੋਂ ਜਿਹੜਾ ਇਹ ਆਪਣੀ ਬੈਲਟ ਰਹਿ ਜੂਗੀ ਤੇ ਇੱਥੇ ਆਹ ਲੀਰ ਹੈ ਜਿਹੜੀ ਇਹ ਪੌਂਚਿਆਂ ਨੂੰ ਲੱਗ ਜੂਗੀ। ਸਾਰਾ ਕੁਝ ਆਪਾਂ ਇਹਦੇ ਵਿੱਚੋਂ ਬਣਾਉਣਾ ਹੁੰਦਾ, ਜਿਵੇਂ ਮਰਜ਼ੀ ਤੁਸੀਂ ਧਰ ਕੇ ਬਣਾ ਸਕਦੇ ਹੋ, ਚਾਹੇ ਇਹਨੂੰ ਥੱਲੇ ਨੂੰ ਕਰ ਲਓ, ਚਾਹੇ ਉੱਪਰ ਨੂੰ ਕਰ ਲਓ, ਤੇ ਬਣਨਾ ਇਸ ਤਰ੍ਹਾਂ ਹੀ ਆ। ਇਹ ਵੀ ਫਿਰ ਆਪਾਂ ਹਿਸਾਬ ਲਾ ਲਈਦਾ। ਇੱਥੋਂ ਬੈਲਟ ਦਾ ਵੀ ਆਪਾਂ ਆਪਣਾ ਦੇਖੋ ਕੱਪੜਾ ਵਾਧੂ ਹੈ ਜਿਹੜਾ, ਇੱਧਰੋਂ ਆਪਾਂ ਮਿਣਦੇ ਹਾਂ ਸਾਢੇ ਦਸ ਹੈ, ਵਾਧੂ ਹੈ, ਇੱਧਰ ਦਾ ਵੀ ਹੋ ਜਾਣਾ ਤੇਰਾਂ ਤੇ ਤੀਹ ਹੋ ਜਾਣਾ, ਇੱਧਰ ਦਾ ਵੀ ਵਾਧੂ ਹੈ ਆਪਣਾ ਕੱਪੜਾ। ਤੇ ਇਸ ਤਰੀਕੇ ਦੇ ਨਾਲ ਆਪਾਂ ਇੱਥੇ ਕਟਿੰਗ ਕਰ ਦਿੰਦੇ ਹਾਂ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਕੱਟ ਲੈਂਦੇ ਹਾਂ। ਆਪਾਂ ਅੱਜ ਬੈੱਡ ਤੇ ਰੱਖ ਕੇ ਕੱਟਣ ਲੱਗੇ ਹਾਂ, ਬਚਾ ਕੇ ਥੋੜ੍ਹਾ ਜਿਹਾ। ਲਓ, ਆਪਣਾ ਇੰਨਾ ਇੰਨਾ ਕੁ ਬਾਰਡਰ ਕੱਟਿਆ ਗਿਆ। ਲਓ ਜੀ, ਇੰਨੀ ਸੌਖੀ ਆਪਣੀ ਆਹੀ ਲੀਰਾਂ ਬਚਣੀਆਂ ਨੇ, ਇੰਨੀ ਸੌਖੀ ਆਪਣੀ ਸਲਵਾਰ ਦੀ ਕਟਿੰਗ ਹੈ। ਹਾਂ, ਆਪਣੀ ਜਿਹੜੀ ਬੈਲਟ ਬਣ ਜਾਣੀ ਹੈ, ਬੈਲਟ ਆਪਣੀ ਬਾਈ ਇੰਚ ਹਿੱਪ ਹੈ ਤੇ ਉਹਦੇ ਤੋਂ ਹਿਸਾਬ ਲਾ ਕੇ ਆਪਾਂ ਤਿੰਨ ਇੰਚ ਵੱਧ ਰੱਖਣੀ ਹੈ। ਬਾਈ ਇੰਚ ਹੋਵੇ ਹਿੱਪ ਜਾਂ ਇੱਕੀ ਇੰਚ ਹੋਵੇ ਤਾਂ ਚੌਵੀ ਇੰਚ ਨਾ ਆਪਣੀ ਬੈਲਟ ਲੱਗਦੀ ਹੈ, ਪੱਚੀ ਆਪਾਂ ਰੱਖਦੇ ਹਾਂ, ਆਪਣੀ ਇੱਕੀ ਹੈ ਤੇ ਚੌੜਾਈ ਆਪਾਂ ਅੱਠ ਇੰਚ ਰੱਖਣੀ ਹੈ। ਆਪਾਂ ਜੋ ਬਚਿਆ ਕੱਪੜਾ ਤੇ ਥੱਲੇ ਨੂੰ ਬਚਾ ਲੈਣਾ, ਆਪਣੇ ਕਿਸੇ ਨਾ ਕਿਸੇ ਕੰਮ ਆ ਜਾਂਦਾ ਹੈਗਾ। ਆਪਣੀ ਸਲਵਾਰ ਦੀ ਕਟਿੰਗ ਹੋ ਗਈ ਹੈ। ਸਲਵਾਰ ਸਾਢੇ ਸੱਤ ਵੀ ਰੱਖ ਸਕਦੇ ਜੇ, ਬੈਲਟ ਜਿਹੜੀ ਸਾਢੇ ਸੱਤ ਵੀ ਰੱਖ ਸਕਦੇ ਜੇ ਤੇ ਅੱਠ ਇੰਚ ਵੀ ਰੱਖ ਜਾਂਦੇ ਰੱਖ ਸਕਦੇ ਆਪਾਂ। ਫਿਰ ਆਪਣਾ ਨਾ ਜਿਹੜਾ ਇਹ ਹੈ, ਇਹ ਖੁੱਲ੍ਹਾ ਡੁੱਲਾ ਨੇਫਾ ਜਿਹੜਾ ਖੁੱਲ੍ਹਾ ਡੁੱਲਾ ਮੁੜ ਜਾਂਦਾ ਹੈਗਾ। ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਇਹ ਬਹੁਤ ਸੋਹਣਾ ਕੱਪੜਾ ਹੈਗਾ, ਚਾਹੇ ਤੁਸੀਂ ਲਾਈਨਿੰਗ ਵੀ ਇਹਦੇ ਚ ਲਾ ਸਕਦੇ ਹੋ, ਲਾਈਨਿੰਗ ਲਾ ਕੇ ਹੋਰ ਵੀ ਨਿੱਘੇ ਸੂਟ ਹੋ ਜਾਂਦੇ ਨੇਗੇ। ਲਓ ਜੀ, ਇਹ ਆਪਣੀ ਬੈਲਟ ਹੋ ਗਈ, ਇਹ ਆਪਣੀਆਂ ਮੂਹਰੀਆਂ ਨੂੰ ਕੱਪੜਾ ਲੱਗ ਜਾਏਗਾ, ਕਿਉਂਕਿ ਆਪਾਂ ਮੂਹਰੀ ਹੈ ਜਿਹੜੀ ਉਹ ਬਿਲਕੁਲ ਬਰੀਕ ਬਣਾਉਣੀ ਹੈਗੀ, ਚੌੜਾਈ 'ਚ ਜ਼ਿਆਦਾ ਨਹੀਂ ਬਣਾਉਣੀ। ਤੇ ਇੱਥੋਂ ਆਪਣੀ ਸਟਿਚਿੰਗ ਹੋ ਜਾਏਗੀ, ਇੱਥੋਂ ਕੱਟ ਦਾਂਗੇ ਆਪਾਂ ਇਹ ਆਪਣੀ, ਚਾਹੇ ਤੁਸੀਂ ਕੱਟ ਲਓ ਚਾਹੇ ਇੱਦਾਂ ਹੀ ਸਿਲਾਈਆਂ ਲਾ ਲਓ, ਕੋਈ ਚੱਕਰ ਨਹੀਂ ਹੁੰਦਾ ਇਹਦੇ ਕੱਟਣ ਦਾ। ਫਿਰ ਆਪਾਂ ਨੂੰ ਇੰਟਰਲੋਕ ਨਹੀਂ ਕਰਨਾ ਪੈਂਦਾ, ਇਹਦੇ ਅੰਦਰਲੇ ਪਾਸੇ ਇੱਦਾਂ ਹੀ ਸਿਲਾਈਆਂ ਲੱਗ ਜਾਣੀਆਂ ਨੇ, ਇਹ ਵੀ ਆਪਣਾ ਸੌਖਾ ਹੋ ਜਾਊਗਾ। ਤੇ ਇੱਥੇ ਬਸ ਸਿਲਾਈਆਂ ਲੱਗਣੀਆਂ ਨੇ, ਬਾਕੀ ਆਪਣਾ ਸਾਰਾ ਤਿਆਰ ਹੈਗਾ।
ਲਓ ਜੀ, ਇਹ ਆਪਣੀ ਬਾਰਡਰ ਵਾਲੇ ਸੂਟ ਦੀ ਸਲਵਾਰ ਦੀ ਕਟਿੰਗ ਹੈ, ਕਿਉਂਕਿ ਕੱਪੜਾ ਦਿੱਤਾ ਹੁੰਦਾ ਉਹਨਾਂ ਨੇ ਟਰਾਊਜ਼ਰ ਦਾ, ਯਾਨੀ ਕਿ ਪਲਾਜ਼ੋ ਦਾ। ਪਲਾਜ਼ੋ ਤੋਂ ਆਪਾਂ ਜਿਹੜੀ ਸਲਵਾਰ ਇਸ ਤਰ੍ਹਾਂ ਕਟਿੰਗ ਕਰ ਸਕਦੇ ਹਾਂ। ਤੇ ਜੇ ਤੁਹਾਨੂੰ ਵਧੀਆ ਲੱਗਿਆ ਹੋਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ।